ਮਣੀ ਗਿੱਲ ਜੀ, ਜਿਹੜੇ ਬੜੇ ਵੱਡੇ ਸਮਾਜ ਦੀ ਸੇਵਾ ਕਰਨ ਵਾਲੇ ਨੇ, ਉਹਨਾਂ ਦੀ ਸਾਰੀ ਟੀਮ, ਸਾਰਿਆਂ ਨੂੰ ਅੱਜ ਅਸੀਂ ਕਾਂਗਰਸ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਆ।
ਜੀ,
ਸੋ ਮੈਂ ਇਹਨਾਂ ਨੂੰ ਭਰੋਸਾ ਦਵਾਇਆ ਕਿ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਇਹਨਾਂ ਨੂੰ ਰਹਿਣ ਦਿੱਤੀ ਜਾਏਗੀ। ਇਹਨਾਂ ਦਾ ਪਾਰਟੀ 'ਚ ਪੂਰਾ ਮਾਨ ਸਨਮਾਨ ਹੋਏਗਾ। ਸੋ ਸੇਵਾ ਤੇ ਅੱਗੇ ਹੀ ਇਹ ਕਰ ਰਹੇ ਨੇ, ਸੋ ਹੁਣ ਹੋਰ ਸੇਵਾ ਇਹ ਕਰਨਗੇ। ਇਹਨਾਂ ਨੇ ਇਲੈਕਸ਼ਨ ਵੀ ਲੜੀ ਸੀ, ਆਜ਼ਾਦ ਪੰਜ ਛੇ ਸੌ ਵੋਟ ਆਜ਼ਾਦ ਖਲੋ ਕੇ ਮਨੀ ਜੀ ਲੈ ਗਏ ਸੀ।
ਜੀ।
ਸੋ ਇਹਨਾਂ ਦੇ ਸਾਰੇ ਸਾਥੀ ਤਗੜੇ ਨੇ, ਸਾਰੀ ਟੀਮ ਤਗੜੀ ਆ। ਸੋ ਇਹਨਾਂ ਨੂੰ ਅੱਜ ਅਸੀਂ ਕਾਂਗਰਸ ਪਾਰਟੀ 'ਚ ਦਾਖਲ ਕਰਾਇਆ।
ਲੇਕਿਨ ਲੱਗਦਾ ਸੋਨੀ ਸਾਹਿਬ, ਲੋਕਾਂ ਦਾ ਕਾਂਗਰਸ ਪ੍ਰਤੀ ਹੋਰ ਪਿਆਰ ਵੱਧਦਾ ਜਾ ਰਿਹਾ, ਕਿਉਂਕਿ ਦੋ ਸਾਲ ਦਾ ਸਮਾਂ ਰਹਿ ਗਿਆ ਹੈ ਔਰ ਲੋਕ ਵੱਧ ਚੜ੍ਹ ਕੇ ਕਾਂਗਰਸ ਪਾਰਟੀ 'ਚ ਵਾਪਸ ਆ ਰਹੇ ਨੇ।
ਵੇਖੋ, ਇਹ ਜਿਹੜੇ ਆਪ ਵਾਲ ਆਪ ਆਦਮੀ ਪਾਰਟੀ ਵਾਲੇ, ਜਿਨ੍ਹਾਂ ਦੀ ਹੁਣ ਸਰਕਾਰ ਆ, ਇਹਨਾਂ ਬੜੇ ਬੜੇ ਵੱਡੇ ਵਾਅਦੇ ਕੀਤੇ ਸੀ ਲੋਕਾਂ ਨਾਲ, ਪਰ ਵਾਅਦੇ ਤਾਂ ਕੀ ਆਪ ਹੀ ਨਹੀਂ ਲੱਭਦੇ ਲੋਕਾਂ ਨੂੰ।
ਜੀ ਜੀ ਜੀ।
ਸੋ ਹੁਣ ਔਖੇ ਸੌਖੇ ਹੋ ਕੇ ਡੇਢ ਕੁ ਸਾਲ ਕੱਟਣਾ ਪੈਣਾ ਲੋਕਾਂ ਨੂੰ, ਪਰ ਜਵਾਬ ਤੇ ਇਹਨਾਂ ਹੁਣ ਵੀ ਦੇ ਦਿੱਤਾ ਕਾਰਪੋਰੇਸ਼ਨ ਦੀ ਇਲੈਕਸ਼ਨਾਂ 'ਚ, ਪਾਰਲੀਮੈਂਟ 'ਚ ਵੀ ਜਵਾਬ ਦੇ ਦਿੱਤਾ ਇਹਨਾਂ ਨੇ।
ਜੀ।
ਸੋ ਹੁਣ ਅਸੈਂਬਲੀ ਆਉਣ ਵਾਲੀ ਆ, ਰਹਿੰਦੀ ਖੁੰਦੀ ਕਸਰ ਇਹਨਾਂ ਦੀ ਉਦੋਂ ਨਿਕਲ ਜਾਣੀ ਆ।
ਲੇਕਿਨ ਲੱਗਦਾ ਦਿੱਲੀ ਨੇ ਵੀ ਇਹਨਾਂ ਨੂੰ ਜਵਾਬ ਚੰਗੀ ਤਰ੍ਹਾਂ ਦਿੱਤਾ ਹੈ, ਦਿੱਲੀ 'ਚ ਬੜੀ ਬੁਰੀ ਤਰ੍ਹਾਂ ਹਾਰੇ ਨੇ ਆ ਆਪ।
ਵੇਖੋ, ਝੂਠ ਜਿਹੜਾ ਬਹੁਤਾ ਚਿਰ ਨਹੀਂ ਚੱਲਦਾ, ਹਮੇਸ਼ਾ ਸੱਚ ਦੀ ਜਿੱਤ ਹੁੰਦੀ ਆ, ਸੱਚਾਈ ਦੀ ਜਿੱਤ ਹੁੰਦੀ ਆ।
ਜੀ।
ਸੋ ਲੋਕਾਂ ਨੂੰ ਹੁਣ ਅਸਲੀਅਤ ਦਾ ਪਤਾ ਲੱਗ ਗਿਆ ਇਹਨਾਂ ਦੀ।
ਸੋਨੀ ਸਾਹਿਬ, ਇੱਕ ਇੱਕ ਹਜ਼ਾਰ ਰੁਪਇਆ ਔਰਤਾਂ ਨੂੰ ਦੇਣ ਦੀ ਗੱਲ ਕੀਤੀ ਗਈ, ਤੁਸੀਂ ਵੀ ਉਹ ਗੱਲ ਕੀਤੀ, ਕਿ ਲੱਗਦਾ ਕਿ ਮਿਲ ਪਾਊਗਾ ਇਸ ਟੈਨਿਓਰ ਦੇ ਵਿੱਚ ਪੰਜਾਂ ਸਾਲਾਂ ਦੇ ਵਿੱਚ ਉਹਨਾਂ ਨੂੰ?
ਵੇਖੋ, ਹਜੇ ਤਾਂ ਕੋਈ ਉਮੀਦ ਨਹੀਂ ਲੱਗਦੀ।
ਹਾਂਜੀ।
ਸੋ ਮੈਂ ਸਮਝਦਾ ਜੋ ਪੰਜਾਬ ਦੇ ਅੱਜ ਹਾਲਾਤ ਨੇ, ਜਾਂ ਤੇ ਕਿੱਥੇ ਇਹਨਾਂ ਦੇਣਾ, ਇਹ ਲਾਅ ਐਂਡ ਆਰਡਰ ਨੂੰ ਹੀ ਠੀਕ ਕਰ ਲੈਣ, ਲੋਕਾਂ ਨੂੰ ਪੰਜਾਬ ਨੂੰ ਅਮਨ ਤੇ ਸ਼ਾਂਤੀ ਦੇ ਦੇਣ, ਮੈਂ ਸਮਝਦਾ ਇਹੋ ਬੜੀ ਵੱਡੀ ਗੱਲ ਹੈ।
ਜੀ। ਹੂੰ ਹਾਂ। ਲੇਕਿਨ ਜਿਸ ਤਰ੍ਹਾਂ ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਅੱਜ ਕੱਲ ਕਾਂਗਰਸ ਪਾਰਟੀ ਨੇ ਵੀ ਕੀਤਾ ਕਿ ਜਾਣਬੁੱਝ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਸਿਰਫ ਨਸ਼ੇ ਦਾ ਨਾਮ ਹੀ ਲਿੱਤਾ ਜਾ ਰਿਹਾ।
ਵੇਖੋ, ਗੱਲ ਆ, ਇਹਨਾਂ ਦੇ ਆਖਿਆ ਜੀ ਆਉਂਦਾ ਹੀ ਖਤਮ ਕਰ ਦਿਆਂਗੇ, ਹਜੇ ਤੱਕ ਤੇ ਕੋਈ ਦਿਸਦਾ ਨਹੀਂ ਲੋਕਾਂ ਨੂੰ।
ਜੀ ਜੀ
ਸੋ ਮੈਂ ਸਮਝਦਾ ਜਿਹੜਾ ਕੋਈ ਕ੍ਰਾਈਮ ਕਰਦਾ, ਕਾਨੂੰਨ ਦੇ ਮੁਤਾਬਕ ਉਹਦੇ ਤੇ ਕਾਰਵਾਈ ਹੋਵੇ ਤੇ ਮੈਂ ਸਮਝਦਾ ਉਹਦੇ 'ਚ ਕੋਈ ਮੁਸ਼ਕਲ ਨਹੀਂ।
ਜੀ ਜੀ
ਜੇ ਕਾਨੂੰਨ ਤੋਂ ਬਗੈਰ, ਕਿਉਂਕਿ ਸਭ ਤੋਂ ਉੱਪਰ ਤੇ ਕਾਨੂੰਨ ਹੀ ਆ, ਕਾਨੂੰਨ ਦੇ ਮੁਤਾਬਕ ਜਿਹੜੀ ਆ ਉਹ ਕਾਰਵਾਈ ਜਿਹੜਾ ਕ੍ਰਾਈਮ ਕਰਦਾ ਹੋਣੀ ਚਾਹੀਦੀ।
ਜੀ। ਲਾਸਟ ਸਵਾਲ ਆ ਮੇਰਾ ਜੀ, ਕਿ ਮਨੀ ਨੂੰ ਕੋਈ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ, ਕਿਉਂਕਿ ਬਹੁਤ ਵਧੀਆ ਬੁਲਾਰਾ ਆ।
ਹਾਂ, ਇਹਨੂੰ ਮਾਨ ਸਨਮਾਨ ਦ- ਪੂਰਾ ਮਾਨ ਸਨਮਾਨ ਦਿੱਤਾ ਜਾਊਗਾ, ਮੈਂ ਕਹਿ ਵੀ ਦਿੱਤਾ।
ਠੀਕ। ਇੱਥੇ ਤੁਸੀਂ ਫੋਟੋ ਹੋਣੀ ਜੀ। ਆ ਮਨੀ ਜੀ, ਲੰਮਾ ਚਿਰ ਆਮ ਆਦਮੀ ਪਾਰਟੀ, ਇਸ ਤੋਂ ਬਾਅਦ ਇਲੈਕਸ਼ਨ ਲੜੀ ਹੈ ਇੰਡੀਪੈਂਡੈਂਟ, ਕੀ ਕਹਿਣਾ ਚਾਹੋਗੇ? ਕਾਂਗਰਸ ਪਾਰਟੀ ਦਾ ਅੱਜ ਪੱਲਾ ਫੜਿਆ
ਦੇਖੋ ਜੀ, ਅੱਜ ਕਾਂਗਰਸ ਪਾਰਟੀ ਦਾ ਪੱਲਾ ਇਸ ਕਰਕੇ ਫੜਿਆ ਕਿ ਆਮ ਲੋਕਾਂ ਦੀ ਜਿਹੜੀ ਸਰਕਾਰ ਸੀ, ਆਮ ਲੋਕ ਉਹ ਸੜਕਾਂ ਤੇ ਰੁੱਲ ਗਏ ਆ।
ਜੀ।
ਕੋਈ ਵੀ ਆਮ ਲੋਕਾਂ ਦਾ ਕੰਮ ਨਹੀਂ ਹੋ ਰਿਹਾ। ਇਹ ਖੁਦ ਆਪਣੇ ਘਰ ਬਣ ਰਹੇ ਆ, ਝਾੜੂ ਜਿਹੜੇ ਇਹਨਾਂ ਦੇ ਆਪਣੇ ਘਰਾਂ 'ਚ ਗੰਦੇ ਹੋ ਗਏ ਆ। ਤੇ ਇਸ ਕਰਕੇ ਆਪਾਂ ਕਾਂਗਰਸ ਪਾਰਟੀ ਨੂੰ ਅੱਜ ਪ੍ਰੈਫਰ ਕੀਤਾ ਤੇ ਅੱਜ ਕਾਂਗਰਸ ਪਾਰਟੀ ਦੇ ਨਾਲ ਮਿਲ ਕੇ ਪੂਰੇ ਸ਼ਹਿਰ ਦੀ ਸੇਵਾ ਕਰਾਂਗੇ, ਪੂਰੇ ਦੇਸ਼ ਦੀ ਸੇਵਾ ਕਰਾਂਗੇ। ਜਦੋਂ ਸਰਕਾਰ ਕਾਂਗਰਸ ਪਾਰਟੀ ਦੀ ਪੂਰੇ ਦੇਸ਼ 'ਚ ਆਏਗੀ ਤੇ ਆਪਾਂ ਉਹਨਾਂ ਦੇ ਨਾਲ ਮਿਲ ਕੇ ਪੂਰੀ ਸੇਵਾ ਕਰਾਂਗੇ।
ਅੱਜ ਡਿਪਟੀ ਮੁੱਖ ਮੰਤਰੀ ਪਹੁੰਚੇ ਸਨ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਇਸ ਤਰ੍ਹਾਂ ਐਡਾ ਵੱਡਾ ਸ਼ਖਸੀਅਤ ਆ ਕੇ ਖੁਦ ਜੁਆਇਨਿੰਗ ਕਰਵਾਵੇ?
ਦੇਖੋ ਜੀ, ਬਹੁਤ ਮਨ ਮਾਣ ਮਹਿਸੂਸ ਹੁੰਦਾ, ਉਹਨਾਂ ਘਰਾਂ 'ਚ ਜ਼ਿਆਦਾ ਮਾਣ ਮਹਿਸੂਸ ਹੁੰਦਾ ਜਿਨ੍ਹਾਂ ਨੇ ਅੱਜ ਦੀ ਡੇਟ ਤੱਕ ਪਰਿਵਾਰਾਂ ਨੇ ਕਿਤੇ ਐਮ ਐਲ ਏ ਨਾਲ ਮੀਟਿੰਗ ਨਾ ਕੀਤੀ ਹੋਵੇ ਤੇ ਆਣ ਕੇ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਆਣ ਕੇ ਸਾਨੂੰ ਜਿਹੜਾ ਸਨਮਾਨਿਤ ਕਰਕੇ ਜੁਆਇਨਿੰਗ ਕਰਕੇ ਜਾਂਦੇ ਆ, ਬਹੁਤ ਮਾਣ ਮਹਿਸੂਸ ਹੁੰਦਾ ਹੈ।
ਜੁਆਇਨਿੰਗ ਕਰਾ।
ਆਉਣ ਵਾਲੇ ਸਮੇਂ 'ਚ ਜਿਹੜੀ ਮਨੀ ਗਿੱਲ ਦੀਆਂ ਗਤੀਵਿਧੀਆਂ ਹੋਰ ਤੇਜ਼ ਹੋਣਗੀਆਂ ਕਾਂਗਰਸ ਪਾਰਟੀ ਦੇ ਝੰਡੇ ਥੱਲੇ।
ਆਮ ਆਦਮੀ ਪਾਰਟੀ ਵੱਲੋਂ ਜੋ ਜੋ ਵਾਅਦੇ ਕੀਤੇ ਗਏ, ਲੱਗਦਾ ਕਿ ਪੂਰੇ ਹੋ ਪਾਣਗੇ? ਪੰਜ ਸਾਲ ਹੋਣ 'ਚ ਸਿਰਫ ਦੋ ਸਾਲ ਦਾ ਸਮਾਂ ਰਹਿ ਗਿਆ।
ਜੇ ਵਾਅਦੇ ਪੂਰੇ ਹੁੰਦੇ ਤਾਂ ਮਨੀ ਗਿੱਲ ਵੀ ਉੱਧਰ ਹੀ ਹੁੰਦਾ ਨਾ।
ਹੂੰ
ਵਾਅਦੇ ਪੂਰੇ ਨਹੀਂ ਹੋਏ, ਚਾਹੇ ਸਰਕਾਰ ਦੇ ਜਿਹੜੇ ਘੁਟਾਲੇ ਨਿਕਲੀ ਜਾ ਰਹੇ ਆ, ਕਦੇ ਕਿਤੇ ਸ਼ਰਾਬ ਘੁਟਾਲੇ 'ਚ ਕੇਜਰੀਵਾਲ ਅੰਦਰ ਜਾ ਰਿਹਾ, ਕਿਤੇ ਹੁਣ ਨਸ਼ਾ ਤਸਕਰਾਂ ਦੀ ਜਿਹੜੀ ਤੋੜ ਰਹੇ ਆ, ਇਮਾਰਤਾਂ ਤੋੜ ਰਹੇ ਆ, ਉਹਨਾਂ ਤੋੜਨ ਤੋਂ ਬਾਅਦ ਸੀਲ ਨਹੀਂ ਹੋ ਰਹੀਆਂ ਇਮਾਰਤਾਂ।
ਹੂੰ
ਸੀਲ ਹੋ ਕੇ ਜੇ ਸਰਕਾਰ ਦੇ ਫੰਡ 'ਚ ਪੈਸੇ ਜਮ੍ਹਾਂ ਹੋਣ ਤਾਂ ਜੋ ਜਿੰਨਾ ਪਰਿਵਾਰਾਂ ਦੇ ਬੱਚੇ ਗਏ ਉਹਨਾਂ ਦੇ ਪੈਸਾ ਤੇ ਲੱਗ ਸਕੇ।
ਹੂੰ ਹੂੰ
ਲੇਕਿਨ ਸਰਕਾਰ ਦਿਖਾਵੇ ਲਈ ਹੋਰ ਆ ਤੇ ਪਿੱਛੋਂ ਨੀਤੀਆਂ ਕੁਛ ਹੋਰ ਆ, ਉਹ ਚੀਜ਼ਾਂ ਸਰਕਾਰ ਕਰ ਰਹੀ ਹੈ। ਇਸ ਕਰਕੇ ਇਹਨਾਂ ਦੀਆਂ ਨੀਤੀਆਂ ਚੰਗੀਆਂ ਨਹੀਂ ਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਜਿਹੜਾ ਹਰ ਗਰੀਬ ਦੇ ਹੱਕ ਦੇ ਵਿੱਚ ਭੁਗਤੇਗੀ।
ਆਮ ਆਦਮੀ ਪਾਰਟੀ ਵੱਲੋਂ ਹਮੇਸ਼ਾ ਕਹਿੰਦੇ ਰਹੇ ਕਿ ਅਸੀਂ ਬਹੁਤ ਵਧੀਆ ਲੋਕਾਂ ਦੇ ਡਿਵੈਲਪਮੈਂਟ ਕਰ ਰਹੇ ਹਾਂ। ਅੱਜ ਵੀ ਮੁੱਖ ਮੰਤਰੀ ਕਹਿ ਰਹੇ ਸਨ ਅਸੀਂ ਔਰਤਾਂ ਲਈ ਬਹੁਤ ਵਧੀਆ ਕਦਮ ਚੁੱਕ ਰਹੇ ਹਾਂ। ਤੁਹਾਨੂੰ ਲੱਗਦਾ ਹੈ ਕਿ ਇਹ ਜੋ ਕੁਝ ਸਪੀਚਿਸ ਦੇ ਰਹੇ ਨੇ ਜਾਂ ਗੱਲਾਂ ਬਾਤਾਂ ਹੋ ਰਹੇ ਨੇ, ਉਹ ਕਿਤੇ ਕਿਤੇ ਜਸਟੀਫਾਈ ਕਰਦੀਆਂ ਨੇ?
ਦੇਖੋ, ਓਪਨਲੀ ਡਿਬੇਟ ਰੱਖ ਲਓ, ਜੇ ਔਰਤਾਂ ਦੇ ਲਈ ਫਾਇਦੇ ਚੁੱਕ ਰਹੇ ਤੇ ਇੱਕ ਇੱਕ ਹਜ਼ਾਰ ਰੁਪਇਆ ਅਜੇ ਤੱਕ ਔਰਤਾਂ ਦੇ ਅਕਾਊਂਟ 'ਚ ਕਿਉਂ ਨਹੀਂ ਆਇਆ? ਔਰਤਾਂ ਦੀ ਸੇਫਟੀ ਨੂੰ ਲੈ ਕੇ ਬੜੇ ਸਵਾਲ ਹੈਗੇ ਸ਼ਹਿਰ ਦੇ ਵਿੱਚ। ਤੁਹਾਨੂੰ ਵੀ ਪਤਾ ਜੋ ਆਏ ਦਿਨ ਹੀ ਔਰਤ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਬੰਬ ਧਮਾਕੇ ਹੋ ਰਹੇ ਆ, ਕਿ ਲਾਅ ਐਂਡ ਆਰਡਰ ਦੀ ਸਥਿਤੀ ਸ਼ਹਿਰ 'ਚ ਬਹੁਤ ਮਾੜੀ ਆ।
ਹੂੰ
ਤੁਸੀਂ ਇੱਕ ਮੁੱਦੇ ਦੇ ਉੱਤੇ ਆਮ ਆਦਮੀ ਪਾਰਟੀ ਆਣ ਕੇ ਓਪਨਲੀ ਡਿਬੇਟ ਕਰੇ ਤੇ ਕਵੇ ਕਿ ਆਪਾਂ ਸ਼ਹਿਰ ਦੇ ਵਿੱਚ ਇਹ ਕੰਮ ਕਰਾਇਆ।
ਹੂੰ ਤੁਹਾਨੂੰ ਲੱਗਦਾ ਕਿ ਹੋਰ ਵੀ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਆ ਕਾਂਗਰਸ ਸ਼ਾਮਿਲ ਹੋ ਸਕਦੇ ਆ ਕੁਝ ਦਿਨਾਂ ਦੇ ਵਿੱਚ?
ਦੇਖੋ ਜੀ, ਆਮ ਆਦਮੀ ਪਾਰਟੀ ਦੇ ਜਿਹੜੇ ਲਾਰੇ ਵਾਲੇ ਕੌਂਸਲਰ ਰਹਿ ਗਏ, ਜਿਨ੍ਹਾਂ ਨੂੰ ਲਾਰੇ ਲੱਗੇ ਆ, ਉਹ ਸਾਰੇ ਕਾਂਗਰਸ ਪਾਰਟੀ ਦੇ ਵਿੱਚ ਆਣਗੇ ਤੇ ਕਾਂਗਰਸ ਪਾਰਟੀ ਦਾ ਵੱਡਾ ਇਕੱਠ ਹੋ ਕੇ ਤੇ ਇੱਕ ਵਾਰੀ।
ਐਮਐਲਏ ਨਜ਼ਰ ਆਇਆ ਕਦੀ ਆਪਣੇ ਹਲਕੇ ਤੁਹਾਡੇ?
ਦੇਖੋ ਜੀ, ਐਮ ਐਲ ਏ ਸਾਹਿਬ ਤਾਂ ਦਫ਼ਤਰ ਚੋਂ ਨਹੀਂ ਨਿਕਲਦੇ, ਹੋਸਪਿਟਲ ਚੋਂ ਹੀ ਨਹੀਂ ਨਿਕਲਦੇ, ਤੇ ਐਮ ਐਲ ਏ ਸਾਹਿਬ ਆਣ ਕੇ ਦੇਖਦੇ ਆ ਜਦੋਂ ਵੀ ਇੱਕ ਆਉਂਦਾ ਵਾ ਬੰਦਾ।
ਹੂੰ
ਐਮ ਐਲ ਏ ਸਾਹਿਬ ਤੇ ਤੁਹਾਨੂੰ ਕੀ ਦੱਸਦੀ ਹੈ ਕਿ ਐਮ ਐਲ ਏ ਸਾਹਿਬ ਇਲੈਕਸ਼ਨਾਂ 'ਚ ਵਿੱਚ ਬਾਹਰ ਵੀ ਨਹੀਂ ਨਿਕਲੇ, ਕਿ ਕਈ ਉਹਨਾਂ ਦੇ ਵਰਕਰ ਐਮ ਐਲ ਏ ਸਾਹਿਬ ਤੋਂ ਦੁਖੀ ਨੇ, ਉਹ ਆਣ ਕੇ ਐਮ ਐਲ ਏ ਨੂੰ ਅੰਦਰੋਂ ਅੰਦਰੋਂ ਗਾਲਾਂ ਕੱਢਦੇ ਨੇ ਤੇ ਬਾਅਦ ਦੇ ਵਿੱਚ ਆਣ ਕੇ ਕਾਂਗਰਸ ਪਾਰਟੀ ਨੂੰ ਸ਼ਾਮੀ ਕਹਿੰਦੇ ਕੋਈ ਗੱਲ ਨਹੀਂ ਭਾਜੀ, ਆਪਾਂ ਤੁਹਾਡੇ ਨਾਲ ਆ।
ਹੂੰ ਕੀ ਲੱਗਦਾ ਹੈ ਕਿ ਹੁਣ ਆਪ ਦੇ ਹੋਰ ਜਿਹੜੇ ਲੋਕ ਨੇ ਉਹ ਮਨੀ ਗਿੱਲ ਦੇ ਵਾਰਾਂ ਦਾ ਸ਼ਿਕਾਰ ਹੋਣਗੇ, ਕਿਉਂਕਿ ਬਹੁਤ ਵਧੀਆ ਬੁਲਾਰੇ ਵੀ ਹੋ ਤੁਸੀਂ, ਤੁਹਾਨੂੰ ਲੱਗਦਾ ਹੈ ਕਿ ਇਹ ਹੁਣ ਜੰਗ ਹੋਰ ਜ਼ਬਾਨੀ ਤੇਜ਼ ਹੋਊਗੀ?
ਦੇ ਦੇਖੋ ਜੀ, ਜ਼ਬਾਨੀ ਜੰਗ ਕੋਈ ਨਹੀਂ ਹੈਗਾ। ਅਸਾਂ ਜੋ ਬੋਲਦੇ ਹਾਂ ਸੱਚਾਈ ਦੇ ਉੱਤੇ ਬੋਲਦੇ ਹਾਂ। ਜੇ ਆਮ ਆਦਮੀ ਪਾਰਟੀ ਦਾ ਬੰਦਾ ਕੋਈ ਧੱਕਾ ਕਰੇਗਾ ਤਾਂ ਅਸੀਂ ਨਾਲ ਖੜ੍ਹੇ ਹਾਂ ਭਾਈ ਸਾਹਿਬ, ਪੱਖ 'ਚ ਖਲੋਤੇ ਹਾਂ ਕਿ ਨਾਲ ਖੜ੍ਹੇ ਹਾਂ।
ਹੂੰ ਹੂੰ
ਜੇ ਕਿਸੇ ਨੇ ਵੀ ਧੱਕਾ ਕੀਤਾ ਪੰਜਾਬ ਦੇ ਕਿਸੇ ਵੀ ਬੰਦੇ ਦੇ ਨਾਲ ਤੇ ਮਨੀ ਗਿੱਲ ਆਪ ਅੱਗੇ ਲੱਗ ਕੇ ਚੱਲੇਗਾ।
ਲਾਸਟ ਸਵਾਲ ਹੈ ਮੇਰਾ, ਤੁਹਾਨੂੰ ਕਿਹਾ ਗਿਆ ਕਿ ਜਨਰਲ ਸੈਕਟਰੀ ਵੀ ਲਗਾਇਆ ਜਾਏਗਾ, ਸੈਟੀਸਫਾਈਡ ਹੋ ਕਿ ਜਨਰਲ ਸੈਕਟਰੀ ਬਣ ਕੇ ਜਾਂ ਕਾਂਗਰਸ ਪਾਰਟੀ ਜਿੱਥੇ ਵੀ ਜ਼ਿੰਮੇਵਾਰੀ ਲਗਾਏਗੀ ਉੱਥੇ ਪੂਰੀ ਨਿਭਾਓਗੇ?
ਦੇਖੋ ਜੀ, ਮੈਂ ਤਾਂ ਸੇਵਾਦਾਰ ਬਣ ਕੇ ਕੰਮ ਕਰਨਾ ਚਾਹੁੰਦਾ, ਮੈਨੂੰ ਜਨਰਲ ਸੈਕਟਰੀ ਦੀ ਵੀ ਜ਼ਰੂਰਤ ਨਹੀਂ ਹੈਗੀ।
ਹੂੰ
ਬਸ ਮੈਂ ਲੋਕਾਂ ਦੀ ਸੇਵਾ, ਲੋਕ ਮੈਨੂੰ ਪਿਆਰ ਕਰਦੇ ਨੇ ਤੇ ਲੋਕਾਂ ਦਾ ਪਿਆਰ ਹੀ ਮੇਰਾ ਅਹੁਦਾ ਹੈਗਾ ਬਸ।
ਹੂੰ
ਜੈ Bhim.
thank you sir.